ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ, ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਈ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਈ ਦਾ ਘਰ ਹੈਗਾ ਵੀਰੇ ਕੋਠੇ ਵਾਲੇ ਕੱਚੇ ਰਸਤੇ ਤੇ ਘਰ ਆ। ਘਰੇਲੂ ਪਸ਼ੂ ਵਿਕਾਊ ਆ ਵੀਰੇ, ਕੋਈ ਵਪਾਰ ਲੈਣ ਦਾ ਕੰਮ ਨਹੀਂ ਬਾਈ ਦਾ। ਜੋ ਤੁਸੀਂ ਸਾਹਮਣੇ ਵੈੜ ਦੇਖ ਰਹੇ ਹੋ ਬਾਈ, ਇਹ ਦੂਜਾ ਸੂਆ ਸੂ ਰਹੀ ਹੈ ਇਸ ਵਾਰੀ, 5 ਤੋਂ 7 ਦਿਨਾਂ ਦੀ ਕੱਚੀ ਆ। ਅਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਵੀਰੇ, ਸ਼ਾਨਦਾਰ ਆ। ਚੰਗੀ ਹਾਈਟ ਆ ਵੀਰੇ, ਤੋਰਾ ਦੇਖ ਸਕਦੇ ਹੋ ਤੁਸੀਂ। ਰੰਗ ਰੂਪ ਦੀ ਸੋਹਣੀ ਆ, ਪਿੰਡੇ 'ਚ ਸੋਹਣੀ ਚਮਕ ਆ ਬਾਈ। ਥਣਾਂ ਦੀ ਕੁਆਲਿਟੀ ਸ਼ਾਨਦਾਰ ਆ, ਅਡਰ ਦੀ ਕੁਆਲਿਟੀ ਦੇਖ ਸਕਦੇ ਹੋ ਵੀਰੇ, ਚੰਗਾ ਅਡਰ ਆ। ਪਹਿਲੇ ਸੂਏ ਵੀਰੇ ਇਹਨੇ 24 ਤੋਂ 25 ਲੀਟਰ ਦੁੱਧ ਕੱਢਿਆ, ਇਸ ਵਾਰੀ ਆਸ ਆ ਵੀ 28 ਤੋਂ 30 ਲੀਟਰ ਦੁੱਧ ਪਾ ਦੂਗੀ। ਤੋਰਾ ਤੁਸੀਂ ਦੇਖ ਸਕਦੇ ਹੋ ਬਾਈ ਜੀ। ਤੇ ਇਹਦਾ ਜਿਹੜਾ ਬਾਈ ਮੁੱਲ ਆ, ਇਹਦਾ ਮੁੱਲ 75,000 ਰੁਪਈਆ ਬਾਈ ਇਹਦਾ ਮੁੱਲ ਕੀਤਾ ਜਾਂਦਾ। ਮੌਕੇ ਤੇ ਵੀਰੇ ਫੁੱਲ ਮਾਣ ਤਾਨ ਕੀਤਾ ਜਾਊਗਾ। ਤੋਰਾ ਤੇ ਤੁਸੀਂ ਦੇਖ ਸਕਦੇ ਹੋ, ਤੋਰਾ ਤੁਹਾਡੇ ਸਾਹਮਣੇ ਹੀ ਆ ਵੀਰੇ। ਪਿੱਠ ਪੁੜੇ ਦੀ ਚੰਗੀ ਆ, ਥੱਲੋਂ ਬਹੁਤ ਸਾਫ਼ ਆ ਵੀਰੇ। ਤੇ ਬਾਈ ਜੀ ਇਹਦਾ ਮੁੱਲ 75,000 ਰੁਪਈਆ ਮੁੱਲ ਕੀਤਾ ਜਾਂਦਾ। ਇਸ ਵਾਰੀ ਦੂਜਾ ਸੂਆ ਸੂਣਾ, 5 ਤੋਂ 7 ਦਿਨਾਂ ਦੀ ਕੱਚੀ ਆ। ਇੱਕ ਬਾਈ ਕੋਲ ਹੈਗੀ ਆ ਵੀਰੇ ਕੱਟੀ ਵਿਕਾਊ, ਉਹ ਤੁਹਾਨੂੰ ਆਪਾਂ ਅੱਗੇ ਦਿਖਾ ਦਿੰਨੇ ਆ। ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਹੈ, ਤੁਸੀਂ ਬਾਈ ਨਾਲ ਕੰਟੈਕਟ ਕਰੋ, ਬਾਈ ਦਾ ਕੰਟੈਕਟ ਸਕਰੀਨ ਤੇ ਚੱਲ ਰਿਹਾ। ਇੱਕ ਵੀਰੇ ਆਹ ਕੱਟੀ ਵਿਕਾਊ ਆ, ਅਰਜਨ ਦੀ ਬੱਚੀ ਆ ਬਾਈ ਜੀ ਇਹ, ਤੇ 2 ਕੁ ਸਾਲ ਉਮਰ ਆ, ਮੂੰਹੋਂ ਖੀਰੀ ਆ ਬਾਈ ਇਹ। ਝੋਲੀ ਤੁਹਾਨੂੰ ਦਿਖਾ ਦਿੰਨੇ ਆ, ਥੱਲੋਂ ਚੰਗੀ ਆ ਵੀਰੇ, ਝੋਲੀ ਸੋਹਣੀ ਆ, ਦੇਖ ਸਕਦੇ ਹੋ ਤੁਸੀਂ ਝੋਲੀ। ਥੋੜ੍ਹਾ ਪਸ਼ੂ ਡਰ ਜਾਂਦਾ, ਤੁਹਾਨੂੰ ਪਤਾ ਹੀ ਆ ਬਈ ਝੋਟੀਆਂ ਆਮ ਤੌਰ ਤੇ ਡਰਦੀਆਂ ਹੀ ਆ। ਮੂੰਹ ਮੱਥੇ ਦੀ ਚੰਗੀ ਆ ਵੀਰੇ, ਚੰਗੀ ਪਲੀ ਹੋਈ ਆ। ਉਮਰ ਬਈ ਇਹਦੀ 2 ਸਾਲ ਆ, ਮੂੰਹੋਂ ਖੀਰੀ ਆ। ਤੋਰਾ ਤੁਸੀਂ ਦੇਖ ਸਕਦੇ ਹੋ। ਜਿਹੜੀ ਬਈ ਇਹਦੀ ਡਿਮਾਂਡ ਕਰਦੇ ਆ ਬਾਈ ਵਰਗੇ, ਇਹਦਾ ਮੁੱਲ 30,000 ਰੁਪਈਆ ਮੁੱਲ ਕਰਦੇ ਆ। ਮੌਕੇ ਤੇ ਇਹਦਾ ਵੀ ਮਾਣ ਤਾਨ ਕੀਤਾ ਜਾਊਗਾ ਥੋੜ੍ਹਾ ਬਹੁਤਾ। ਤੇ ਜੇ ਕਿਸੇ ਭਰਾ ਨੂੰ ਇਹ ਕੱਟੀ ਚੰਗੀ ਲੱਗਦੀ ਹੈ, ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਦਾ ਕੰਟੈਕਟ ਨੰਬਰ ਆ। ਤੋਰਾ ਤੁਸੀਂ ਦੇਖ ਸਕਦੇ ਹੋ, ਮੂੰਹ ਮੱਥੇ ਦੀ ਚੰਗੀ ਹੈ ਵੀਰੇ, ਸੋਹਣਾ ਸਿੰਗ ਆ, ਹਜੇ ਮੋੜੂਗੀ। ਤੇ ਜੋ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਦਾ ਕੰਟੈਕਟ ਨੰਬਰ ਆ। ਤੇ ਜੇ ਕਿਸੇ ਭਰਾ ਨੂੰ ਵੀਡੀਓ ਚੰਗੀ ਲੱਗਦੀ ਹੈ ਤਾਂ ਇੱਕ ਵੀਰੇ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। Thank you ਬਾਈ ਜੀ।